ਇਹ ਮੇਤਾ ਨਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੁਲੇਟ ਪ੍ਰੂਫ ਸ਼ੀਸ਼ਿਆਂ ਦੇ ਪਿੱਛੇ ਖੜੇ ਹੋ ਕੇ ਭਾਸ਼ਣ ਦੇਣਾ ਪੈਂਦਾ ਹਾਲਾਤ ਹੀ ਅੱਜ ਪੰਜਾਬ ਦੇ ਏਡੇ ਚਿੰਤਾਜਨਕ ਨੇ ਕਿ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਤੇ ਗੈਂਗਸਟਰਾਂ ਦੇ ਹੌਸਲੇ ਇੰਨੇ ਵੱਧ ਗਏ ਨੇ ਕਿ ਕਿਸੇ ਨੂੰ ਕਿਤੇ ਵੀ ਗੋਲੀ ਮਾਰ ਦਿੰਦੇ ਜੇ ਅੰਮ੍ਰਿਤਸਰ ਦੇ ਪਿੰਡ ਦਬੁਰਜੀ ਦੇ ਵਿੱਚ ਇੱਕ ਐਨ ਆਰ ਆਈ ਦੇ ਉੱਤੇ ਜਿਸ ਤਰੀਕੇ ਦੇ ਨਾਲ ਕਾਤਲਾਨਾ ਹਮਲਾ ਘਰ ਦੇ ਵਿੱਚ ਵੜ ਕੇ ਕੀਤਾ ਗਿਆ ਉਹ ਪੰਜਾਬ ਦੀ ਮੂੰਹ ਬੋਲਦੀ ਤਸਵੀਰ ਹੈ ਮਾਂ ਹੜੇ ਕੱਢਦੀ ਰਹੀ ਇੱਕ ਛੋਟਾ ਬੱਚਾ ਉਹਨਾਂ ਦੇ ਸਾਹਮਣੇ ਹੱਥ ਜੋੜਦਾ ਰਿਹਾ ਪਰ ਉਹ ਹਮਲਾਵਰਾਂ ਨੇ ਇੱਕ ਨਹੀਂ ਸੁਣੀ ਗੰਬੀਰ ਰੂਪ ਦੇ ਵਿੱਚ ਉਹਨੂੰ ਜ਼ਖਮੀ ਕੀਤਾ ਐਨਆਰਆਈ ਨੂੰ ਤੇ ਉਹ ਵਿਚਾਰੇ ਜ਼ਿੰਦਗੀ ਤੇ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਿਹਾ ਮੁੱਖ ਮੰਤਰੀ ਸਾਹਿਬ ਅੱਜ ਪੰਜਾਬ ਦੇ ਹਾਲਾਤਾਂ ਲਈ ਜ਼ਿੰਮੇਵਾਰ ਕੌਣ ਹੈ ਕਿਉਂਕਿ ਬੜੀ ਮੁਸ਼ਕਲ ਦੇ ਨਾਲ ਪੰਜਾਬ ਦੇ ਬਾਗਾਂ ਦੇ ਵਿੱਚ ਕੋਇਲਾ ਗਾਉਣ ਲੱਗੀਆਂ ਸੀ ਉਰੇ ਹਥਿਆਰਾਂ ਦੇ ਖੜਾਕ ਬੰਦ ਹੋਏ ਸੀ ਟੋਡੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਨੇ 80 ਦਾ ਦਹਾਕਾ ਦੁਬਾਰਾ ਯਾਦ ਕਰਾਤਾ ਕਮੋਤਾ ਬੁਲਟ ਪ੍ਰੂਫ ਗੱਡੀ ਵੀ ਮਿਲ ਜੂ ਤੁਸ ਤਾਂ ਬੁਲਟ ਪ੍ਰੂਫ ਸ਼ੀਸ਼ੇ ਦੇ ਪਿੱਛੇ ਵੀ ਖੜ ਜੂਗੇ ਪੰਜਾਬੀ ਕੀ ਕਰੇ ਕਿਉਂਕਿ ਕਦੇ ਨਾਮਵਰ ਸਿੰਗਰਾਂ ਦੇ ਕਤਲ ਹੋ ਰਹੇ ਨੇ ਖਿਡਾਰੀਆਂ ਦੇ ਕਤਲ ਹੋ ਰਹੇ ਨੇ ਵਪਾਰੀਆਂ ਦੇ ਕਤਲ ਹੋ ਰਹੇ ਨੇ ਤੇ ਗੱਲਾਂ ਤੁਸੀਂ ਕਰਦੇ ਹੋ ਰਿਵਰਸ ਮਾਈਗ੍ਰੇਸ਼ਨ ਦੀਆਂ ਤੇ ਅਗਰ ਐਨ ਆਰ ਆਈਆਂ ਦੇ ਉੱਤੇ ਇਸ ਤਰੀਕੇ ਹਮਲੇ ਹੋਣਗੇ ਤਾਂ ਫਿਰ ਕਿਵੇਂ ਹੋ ਜੂਗੀ ਰਿਵਰਸ ਮਾਈਗ੍ਰੇਸ਼ਨ ਤੁਹਾਡੇ ਠਾਣਿਆਂ ਦੇ ਵਿੱਚੋਂ ਗੈਂਗਸਟਰ ਟੀਵੀਆਂ ਨੂੰ ਇੰਟਰਵਿਊ ਆ ਦਿੰਦੇ ਨੇ ਜੇਲ੍ਹਾਂ ਚੋਂ ਫਰੋਤੀਆਂ ਦੀ ਕਾਲ ਆਉਂਦੀ ਹੈ ਕਿ ਇਹੀ ਪੰਜਾਬ ਹੈ ਕੀ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ ਕਰਨਾ ਹੀ ਪੰਜਾਬ ਦੀ ਗੱਡੀ ਸੰਭਾਲਣਾ ਹੈ ਜਾਂ ਗੱਡੀ ਦੀ ਛੱਤ ਤੇ ਖੜੇ ਹੋ ਕੇ ਮਸਤੀ ਦੇ ਵਿੱਚ ਨੱਚਣਾ ਕਿਉਂਕਿ ਘਰਾਂ ਦੇ ਵਿੱਚ ਅੱਜ ਬੈਣ ਪੈ ਰਹੇ ਨੇ ਪੰਜਾਬ ਮੇਰੇ ਲਈ ਤਾਂ ਅੱਜ ਦੁਆਵਾਂ ਦੀ ਲੋੜ ਹੈ ਲੋਕ ਹੱਥ ਜੋੜ ਕੇ ਪ੍ਰਮਾਤਮਾ ਦੇ ਅੱਗੇ ਦੁਆ ਕਰ ਰਹੇ ਨੇ ਕਿ ਉਹਨਾਂ ਦੇ ਬੱਚਿਆਂ ਦੀ ਰਾਖੀ ਪ੍ਰਮਾਤਮਾ ਆਪ ਕਰਨ ਕਿਉਂਕਿ ਪੰਜਾਬ ਦੇ ਹਾਲਾਤ ਤਾਂ ਤੁਸੀਂ ਮੈਨੂੰ ਲੱਗਦਾ ਕਿ ਇਹਨੇ ਬੱਤਰ ਕਰ ਦੇਣੇ ਨੇ ਕਿ ਸਮਝ ਨਹੀਂ ਆ ਰਹੀ ਕਿ ਪੰਜਾਬ ਦਾ ਅੱਜ ਬਣੂਗਾ ਕੀ ਸੋ ਅੱਜ اخلاقی ਤੌਰ ਤੇ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਹੈ ਕਿਉਂਕਿ ਲਾਅ ਐਂਡ ਆਰਡਰ ਦੇ ਹਾਲਾਤ ਇੰਨੇ ਵਿਗੜ ਚੁੱਕੇ ਨੇ ਕਿ ਇੰਡਸਟਰੀ ਪੰਜਾਬ ਚੋਂ ਬਾਹਰ ਭੱਜ ਰਹੀ ਹੈ ਐਨ ਐਚ ਆਈ ਆਪਣੇ ਪ੍ਰੋਜੈਕਟ ਪੰਜਾਬ ਚੋਂ ਬਾਹਰ ਲੈ ਕੇ ਜਾ ਰਹੀ ਹੈ ਕਿਉਂਕਿ ਉਹਨਾਂ ਦੇ ਇੰਜੀਨੀਅਰਾਂ ਦਾ ਵੀ ਆਹੀ ਹਾਲ ਹੈ ਉਹਨਾਂ ਨੂੰ ਵੀ ਗੋਲੀਆਂ ਮਾਰਨ ਦੀਆਂ ਧਮਕੀਆਂ ਜ਼ਿੰਦਾ ਸਾੜਨ ਦੀਆਂ ਧਮਕੀਆਂ ਇਹ ਮਿਲ ਰਹੀਆਂ ਨੇ ਸੋ ਪੰਜਾਬ ਦਾ ਤਾਂ ਰੱਬ ਹੀ ਰੱਖਾ ਤੁਸੀਂ ਕਿਰਪਾ ਕਰਕੇ ਹੁਣ ਪੰਜਾਬ ਦੀ ਗੱਦੀ ਛੱਡ ਦਿਓ ਤੁਸੀਂ ਮੁੱਖ ਮੰਤਰੀ ਬਣੇ ਰਹਿਣ ਦੇ ਲਾਇਕ ਨਹੀਂ